ਮੈਂ ilets ਜਿਹੜੀ ਸ਼ੁਰੂ ਕੀਤੀ ਸੀ, ਉਹ Canada ਜਾਣ ਲਈ ਨਹੀਂ ਸੀ ਕੀਤੀ।
ਹੂੰ ਹੂੰ
ਮੈਂ ਜਾਣਾ ਸੀ ਜਰਮਨੀ ਅਤੇ ਉਦੋਂ ਬੈਂਡ ਚਾਹੀਦੇ ਸੀ ਜਰਮਨੀ ਜਾਣ ਲਈ, ਮੈਨੂੰ ਲੱਗਦਾ 5, 5.5, ਅਤੇ 15 ਦਿਨ ਲਾ ਕੇ ਕਲਾਸਾਂ ਮੈਂ ਚਲੋ ਪੇਪਰ ਦੇ ਤਾ, ਬੈਂਡ ਆ ਗਏ 7.5।
ਹੂੰ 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 ਹੂੰ
ਉਹ Canada ਦਾ ਬੂਹਾ ਕਹਿ ਲਓ ਉੱਦਾਂ ਹੀ ਖੁੱਲ੍ਹ ਗਿਆ ਵੀ ਹਰ ਪਾਸੋਂ ਸ਼ੁਰੂ ਹੋ ਗਿਆ, ਤੂੰ ਤਾਂ Canada ਜਾ ਸਕਦੀ ਹੈ, ਤੇਰੇ ਬੈਂਡ ਆਏ ਆ।
ਹੂੰ। ਤੇਰੇ ਵਧੀਆ ਬੈਂਡ ਆ ਗਏ।
ਹਾਂਜੀ। ਫਿਰ ਮੈਂ ਥੋੜ੍ਹਾ ਚਿਰ ਜਰਮਨ ਸਿੱਖੀ, ਜਰਮਨ ਪੜ੍ਹਾਈ ਅਤੇ ਜਰਮਨ ਦੀ Immigration 'ਚ ਥੋੜ੍ਹਾ ਜਿਹਾ ਨਹੀਂ ਰੌਲਾ ਪੈ ਗਿਆ ਵੀ ਨਹੀਂ ਮੇਰਾ ਵੀਜ਼ਾ ਲੱਗ ਸਕਿਆ।
ਹੂੰ ਹੂੰ
ਉਹ ਇੱਕ ਉਸ ਟਾਈਮ 'ਤੇ ਦਬਾਅ ਹੋ ਗਿਆ ਵੀ ਘਰਦਿਆਂ ਨੇ ਤਾਂ ਸਾਰਿਆਂ ਨੂੰ ਦੱਸਤਾ ਵੀ ਕੁੜੀ ਬਾਹਰ ਚੱਲੀ ਹੈ, ਬਾਹਰ ਚੱਲੀ ਹੈ, ਹੁਣ ਕੀ ਕਹਿ ਕੇ ਵੀ ਘਰੇ ਬਹਿ ਗਈ।
ਹੂੰ ਹੂੰ
ਅਤੇ ਉੱਤੋਂ ਘਰਦਿਆਂ ਦਾ ਕੁਛ ਉਸ ਟਾਈਮ 'ਤੇ ਇਹ ਸੀ ਵੀ ਜਿਹੜਾ ਸੁਣਨ ਚਾਹੁੰਦਾ ਬਾਹਰਲੇ ਮੁਲਕ ਕੁੜੀਆਂ ਲਈ ਬਹੁਤ ਹੀ ਸੁਰੱਖਿਅਤ ਮਾਹੌਲ ਹੈ ਉੱਥੇ।
ਹੂੰ
ਮੇਰੇ ਪਿਤਾ ਜੀ ਦਾ ਸਭ ਤੋਂ ਵੱਡਾ ਮੈਨੂੰ ਕਹਿਣ ਦਾ ਕਾਰਨ ਇਹ ਸੀ ਵੀ ਪੁੱਤ ਉੱਥੇ ਬੋਲਣ ਦੀ ਆਜ਼ਾਦੀ ਹੈ। ਮੇਰਾ ਸ਼ੁਰੂ ਤੋਂ ਸੁਭਾਅ ਇਹ ਹੈ ਵੀ ਸੱਚ ਨੂੰ ਸੱਚ ਅਤੇ ਗਲਤ ਨੂੰ ਗਲਤ ਕਹਿ ਕੇ ਸੋਚਦੀ ਹਾਂ ਵੀ ਕਹਿਣਾ ਸੀ ਕਿ ਨਹੀਂ ਕਹਿਣਾ ਸੀ।
ਹੂੰ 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 ਹੂੰ
ਉਹ ਕਹਿੰਦੇ ਤੇਰੇ ਲਈ ਇਹ ਮੁਲਕ ਠੀਕ ਨਹੀਂ, ਤੂੰ ਬਾਹਰ ਜਾ, ਉੱਥੇ ਬੋਲਣ ਦੀ ਆਜ਼ਾਦੀ ਅਤੇ ਕੁੜੀਆਂ ਲਈ ਸੁਰੱਖਿਅਤ ਹੈ। ਅਤੇ ਕੁਛ ਰੁਜ਼ਗਾਰ ਦਾ ਤਾਂ ਚਲੋ ਰਹਿੰਦਾ ਹੀ ਹੈ, ਇੱਕ ਇਹ ਵਹਿਮ ਰਹਿੰਦਾ ਹੀ ਹੈ ਵੀ ਇੰਡੀਆ 'ਚ ਇੱਥੇ ਕੁਛ ਨਹੀਂ ਹੈਗਾ, ਬਾਹਰ ਜਾਵਾਂਗੇ ਸੈਟਲ ਹੋ ਜਾਵਾਂਗੇ।
ਹੂੰ ਹੂੰ ਹੂੰ।
ਉਹ ਸੋਚ ਲੈ ਕੇ ਇੱਕ ਇੱਥੋਂ ਚਲੀ ਗਈ ਸੀ ਮੈਂ।
ਕਿਹੜਾ ਸਾਲ ਸੀ?
2019 ਦੇ ਵਿੱਚ, ਹਾਂ, 2019 ਦੇ ਅੰਤ 'ਚ ਹੀ, ਨਵੰਬਰ ਦਸੰਬਰ ਦੀ ਗੱਲ ਆ।
ਹੂੰ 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 ਹੂੰ
ਉੱਥੇ ਜਾ ਕੇ ਬਸ ਕਿਉਂਕਿ ਇੱਕ ਜਦੋਂ ਤੁਹਾਨੂੰ ਤੁਹਾਡਾ ਨਜ਼ਰੀਆ ਸਾਫ਼ ਹੁੰਦਾ ਵੀ ਤੁਸੀਂ ਕਿਹੜੇ ਮਕਸਦ ਨਾਲ ਉੱਥੇ ਗਏ ਹੋ। ਜੇ ਤਾਂ ਚਲੇ ਗਏ ਇੱਦਾਂ ਹੀ ਵੀ ਸਾਰੇ Canada ਚੱਲੇ, ਚਲੋ ਆਪਾਂ ਵੀ Canada ਚੱਲੇ ਹਾਂ, ਉਦੋਂ ਚੀਜ਼ਾਂ ਨੂੰ ਸਮਝਣ 'ਚ ਕਈ ਵਾਰੀ ਤਾਂ ਪੜਦਾ ਪਿਆ ਹੀ ਰਹਿ ਜਾਂਦਾ, ਕਈ ਵਾਰੀ ਬਹੁਤ ਚਿਰ ਬਾਅਦ ਉੱਠਦਾ।
ਹੂੰ ਹੂੰ
ਪਰ ਮੈਨੂੰ ਇੱਕ ਸਾਫ਼ ਸੀ ਵੀ ਮੈਂ ਗਈ ਕਿਉਂ ਆ, ਉਹ ਚੀਜ਼ਾਂ ਲੱਭਦੀ ਰਹੀ ਮੈਂ।
ਹੂੰ
ਇਸ ਕਰਕੇ ਕਹਿ ਲਓ 4 ਸਾਲਾਂ ਬਾਅਦ ਜਿਹੜੀ ਮੇਰੀ ਵਾਪਸੀ ਹੋ ਗਈ ਬਹੁਤਿਆਂ ਨਾਲੋਂ ਜਲਦੀ ਹੋ ਗਈ, ਕਿਉਂਕਿ ਉਹ ਮਿਲੀਆਂ ਨਹੀਂ ਮੈਨੂੰ ਅਤੇ ਨਜ਼ਰ ਹਮੇਸ਼ਾ ਉਹਦੇ 'ਤੇ ਟਿਕੀ ਹੋਈ ਸੀ, ਭੁੱਲ ਨਹੀਂ ਗਈ ਮੈਂ ਵੀ ਸ਼ਿਫਟਾਂ ਲਾਈ ਚੱਲੋ, ਚਲੋ ਜਿਵੇਂ ਜ਼ਿੰਦਗੀ ਚੱਲਦੀ ਹੈ ਚੱਲਦੀ ਹੈ, ਕਿਉਂਕਿ ਇੰਨੀ ਵੱਡੀ ਨਹੀਂ ਹੈ ਜ਼ਿੰਦਗੀ।
ਹੂੰ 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 ਹੂੰ।
ਸੋ ਹਾਂਜੀ, ਇਹ ਸੀ ਮੇਰਾ ਕਿ ਇੱਕ ਤਾਂ ਸੁਰੱਖਿਆ, ਇੱਕ ਬੋਲਣ ਦਾ, ਉੱਥੇ ਬੋਲਣ ਦੀ ਆਜ਼ਾਦੀ, ਸਿਸਟਮ ਵਧੀਆ, ਸਰਕਾਰਾਂ ਸਮਝਦੇ ਸੀ ਬਹੁਤ ਵਧੀਆ।
ਫਿਰ ਉੱਥੇ ਜਾ ਕੇ ਤੁਹਾਨੂੰ ਕਿਵੇਂ ਲੱਗਿਆ? ਤੁਹਾਡੇ ਉੱਦਾਂ ਹੀ ਲੱਗਿਆ ਜਿੱਦਾਂ ਸੋਚ ਕੇ ਗਏ ਸੀ ਉਹ ਸਾਰਾ? ਜਦੋਂ ਪਹਿਲਾ ਦਿਨ ਤੁਸੀਂ ਕੰਮ ਤੇ ਗਏ ਜਾਂ ਪੜ੍ਹਾਈ ਕਰਦੇ ਸੀ, ਕੰਮ ਕਿਹੜੇ ਕਿਹੜੇ ਕੀਤੇ, ਕਿਵੇਂ ਕਿਵੇਂ ਮਾਹੌਲ ਰਿਹਾ?
ਹਾਂਜੀ। ਸੋ ਜਾਂਦੇ ਸਾਰ ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਨੂੰ ਦਿਖੀ, ਜਿਹੜੀ ਸਭ ਤੋਂ ਪਹਿਲਾਂ ਕੁੜੀਆਂ ਦੀ ਸੁਰੱਖਿਆ ਸੋਚ ਕੇ ਗਈ ਸੀ ਮੈਂ।
ਹੂੰ ਹੂੰ
ਮੈਨੂੰ ਜਾਂਦੇ 3 ਕੁ ਦਿਨਾਂ ਬਾਅਦ ਕੰਮ ਮਿਲ ਗਿਆ ਸੀ ਉੱਥੇ ਅਤੇ ਚੌਥੇ ਦਿਨ ਕਹਿ ਲਓ ਮੈਂ ਕੰਮ 'ਤੇ ਸੀ।
ਹੂੰ ਹੂੰ
ਉੱਥੇ ਜਿਹੜਾ ਮੇਰਾ ਬੌਸ ਸੀ, ਮੈਂ ਕੰਮ ਨਾਮ ਨਹੀਂ ਲਊਂਗੀ ਮੈਂ ਕਿੱਥੇ ਕੰਮ ਕੀਤਾ ਸੀ, ਪਰ ਉਸ ਇਨਸਾਨ ਦੇ ਆਉਣ ਨਾਲ ਦਮ ਘੁੱਟਦਾ ਸੀ।
ਹੂੰ ਹੂੰ ਹੂੰ।
ਅਤੇ ਜੇ ਇੰਨਾ ਹੀ ਸੁਰੱਖਿਅਤ ਸੀ ਉਸ ਟਾਈਮ 'ਤੇ, ਤਾਂ ਉਹ ਚੀਜ਼ ਪਹਿਲੀ ਚੀਜ਼ ਮੈਨੂੰ ਮਹਿਸੂਸ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸੁਰੱਖਿਆ ਸਿਰਫ ਇਹ ਨਹੀਂ ਹੁੰਦੀ ਵੀ ਤੁਹਾਡੇ 'ਤੇ ਕੋਈ ਅਟੈਕ ਹੀ ਕਰੇਗਾ ਆ ਕੇ।
ਬਿਲਕੁਲ। ਹੂੰ
ਜਿਹੜਾ ਆਪਾਂ ਇੰਡੀਆ 'ਚ ਕਹਿੰਦੇ ਹਾਂ ਵੀ ਬੱਸਾਂ 'ਚ ਜਾਣ ਲੱਗਿਆਂ ਸਾਨੂੰ ਨੀਵੀਂ ਪਾ ਕੇ ਜਾਣਾ ਪੈਂਦਾ ਹੈ, ਜਾਂ ਉਹ ਉੱਥੇ ਹੈਗਾ।
ਹੂੰ
ਆਪਣੀ ਖਾਸ ਕਰ ਆਪਣੀ ਜਿਹੜੀ ਇੰਡੀਅਨ ਅਤੇ ਪੰਜਾਬੀ ਕੁੜੀਆਂ, ਬਹੁਤ ਕੁੜੀਆਂ ਨਾਲ ਮੈਂ ਜਦੋਂ ਗੱਲ ਕਰਦੀ ਹਾਂ, ਉਹਨਾਂ ਨੇ ਇਹ ਚੀਜ਼ ਜਿਹੜੀ ਹੈ ਤਜਰਬਾ ਹੋਇਆ ਉਹਨਾਂ ਦੇ ਨਾਲ।
ਹੂੰ
EMPLOYERS ਨੂੰ ਪਤਾ ਹੁੰਦਾ ਵੀ ਪੱਕੇ ਨਹੀਂ ਹੈਗੇ, ਲੋੜ ਨੂੰ ਕੰਮ ਕਰ ਰਹੇ ਹੈ। ਕੁੜੀਆਂ ਦੀ ਤਾਂ ਐਕਸਪਲੋਇਟੇਸ਼ਨ ਉੱਥੇ ਸ਼ੁਰੂ ਹੋ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਮੇਰੇ ਨਾਲ ਇੱਕ ਕਿੱਸਾ ਮੈਨੂੰ ਯਾਦ ਹੈ, ਅਸੀਂ ਇੱਕ ਕਾਲਜ ਆ ਉੱਥੇ, ਬਹੁਤ ਬਹੁਤ ਨਾਮ ਆ ਉਹਦਾ ਇਹਨਾਂ ਚੀਜ਼ਾਂ ਦੇ ਲਈ, ਅਤੇ ਉੱਥੇ ਨੇੜੇ ਨਾ ਟਿਮ ਹੋਰਟਨ ਸੀ ਅਤੇ ਰਾਤ ਨੂੰ ਸ਼ਿਫਟ ਤੋਂ ਲੇਟ ਮੈਨੂੰ ਲੱਗਦਾ 11:30 ਵਜੇ ਦਾ ਟਾਈਮ ਹੋਊਗਾ, ਅਸੀਂ ਉੱਥੇ ਉਤਰ ਗਏ ਬੱਸ ਤੋਂ ਕੌਫੀ ਪੀਣ ਨੂੰ ਅਤੇ ਅਗਲੀ ਬੱਸ ਵਾਹਵਾ ਚਿਰ ਬਾਅਦ ਸੀ, ਅਸੀਂ ਕੈਬ ਕਰ ਲਈ।
ਹੂੰ
ਸਾਨੂੰ ਉਦੋਂ ਕੈਬ ਵਾਲੇ ਨੇ ਕਿਹਾ ਸੀਗਾ, ਕਹਿੰਦਾ ਇਹ ਸਮਝੋ ਵੀ ਮੈਂ ਸਾਫ਼ ਨੀਤ ਦਾ ਨਿਕਲਿਆ ਅਤੇ ਤੁਸੀਂ ਅੱਜ ਸੁਰੱਖਿਅਤ ਘਰੇ ਪਹੁੰਚ ਜਾਓਗੀਆਂ।
ਹੂੰ।
ਇੱਥੇ ਕਹਿੰਦਾ ਕੁੜੀਆਂ ਨੂੰ, ਮੈਂ ਕਹਿੰਦਾ ਮੇਰੀਆਂ ਭੈਣਾਂ ਨੂੰ ਇੱਥੇ 8 ਵਜੇ ਤੋਂ ਬਾਅਦ ਆਉਣਾ ਨਹੀਂ ਚਾਹੀਦਾ।
ਅੱਛਾ, ਉਹ ਪੰਜਾਬੀ ਸੀ ਬੰਦਾ?
ਪੰਜਾਬੀ ਸੀ ਜੀ।
ਅੱਛਾ।
ਉਹ ਚੀਜ਼ ਸਭ ਤੋਂ ਪਹਿਲਾਂ ਮੇਰੇ ਦਿਮਾਗ 'ਚ ਘਰ ਕਰ ਗਈ ਵੀ ਇਹੋ ਜਿਹਾ ਇੱਥੇ ਕੀ ਹੈ, ਆਹੀ ਕੁਛ ਤਾਂ ਛੱਡ ਕੇ ਮੈਂ ਇੰਡੀਆ 'ਚ ਆਈ ਸੀ।
ਹੂੰ
ਫਿਰ ਰਾਤ ਨੂੰ ਉੱਥੇ ਟਰਮੀਨਲ ਹੈ ਇੱਕ ਬਹੁਤ ਵੱਡਾ ਬਰੈਂਪਟਨ ਦੇ ਵਿੱਚ ਬੱਸਾਂ ਦਾ, ਉੱਥੇ ਤੁਸੀਂ ਹਨੇਰੇ ਵੇਲੇ ਖੜ੍ਹ ਜਾਓ, ਗੱਡੀਆਂ ਆਉਣਗੀਆਂ ਆਪਣੀ ਪੰਜਾਬੀ ਮੁੰਡਿਆਂ ਦੀਆਂ, ਸ਼ੀਸ਼ੇ ਥੱਲੇ ਕਰਨਗੇ, ਗਾਣੇ ਉੱਚੀ ਲਾਉਣਗੇ, ਨੇੜੇ ਦੀ ਗੇੜੀ ਮਾਰਨਗੇ।
ਹੂੰ
ਮੈਨੂੰ ਲੱਗਦਾ ਵੀ ਸਿਰਫ ਅਟੈਕ ਹੀ, ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਵੀ ਉਹ ਨਹੀਂ ਹੁੰਦਾ ਵੀ ਤੁਸੀਂ ਸੁਰੱਖਿਅਤ ਨਹੀਂ ਹੈਗੇ, ਉਹ ਚੀਜ਼ਾਂ ਵੀ ਇੱਕ ਸਭ ਤੋਂ ਵੱਡਾ ਕਾਰਨ ਸੀ ਇੰਡੀਆ ਛੱਡ ਕੇ ਜਾਣ ਦਾ, ਵੀ ਸ਼ਾਇਦ ਉੱਥੇ ਮਿਲਣਗੀਆਂ।
ਹੂੰ ਹੂੰ
ਪਰ ਉਹ ਇੱਕ ਬਬਲ ਆ ਜਿਹੜਾ ਬਣਿਆ ਹੋਇਆ ਇਸ ਚੀਜ਼ ਦੇ ਬਾਰੇ।
ਹੂੰ ਹੂੰ। ਬਹੁਤੇ ਇਹ ਵੀ ਕਹਿੰਦੇ ਆ ਵੀ ਕੁੜੀਆਂ ਉੱਥੇ ਗਲਤ ਕੰਮਾਂ 'ਚ ਪੈ ਜਾਂਦੀਆਂ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਹਾਂਜੀ, ਬਿਲਕੁਲ ਪੈਂਦੀਆਂ, ਅਤੇ ਕੁਛ ਮਰਜ਼ੀ ਨਾਲ ਪੈਂਦੀਆਂ, ਕੁਛ ਕੁਛ ਨੂੰ ਪਤਾ ਨਹੀਂ ਹੁੰਦਾ, ਪੈ ਜਾਂਦੀਆਂ।
ਹੂੰ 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 ਹੂੰ
ਜਿਵੇਂ ਹੁਣ ਜੋਬਸ ਲਈ ਆਪਾਂ ਉੱਥੇ ਅਪਲਾਈ ਕਰੋ, ਮੈਨੂੰ ਲੱਗਦਾ ਉੱਥੇ ਕਿਜੀਜੀ ਇੱਕ ਐਪ ਹੈਗੀ ਆ, ਉੱਥੇ ਆਪਾਂ ਕਾਫੀ ਕਰਦੇ ਹਾਂ, ਜਿਵੇਂ ਇੱਥੇ OLX ਵਗੈਰਾ ਕਾਫੀ ਹੈਗੀਆਂ ਨੇ, ਉੱਥੇ ਅਪਲਾਈ ਕਰੋ ਤੁਸੀਂ ਅਤੇ 50% ਕਾਲਸ ਤੁਹਾਨੂੰ ਇੱਦਾਂ ਦੀਆਂ ਆਉਂਦੀਆਂ, ਜੇ ਤੁਸੀਂ ਕੁੜੀ ਹੋ, ਤੁਸੀਂ ਰੈਜ਼ਿਊਮੇ 'ਤੇ ਆਪਣਾ ਜੈਂਡਰ ਲਿਖਿਆ ਹੋਇਆ, ਕਿ ਕਿਸੇ ਨਾ ਕਿਸੇ ਗਲਤ ਕੰਮ ਲਈ ਤੁਹਾਨੂੰ ਕਿਸੇ ਤਰੀਕੇ ਨਾਲ ਕਿਹਾ ਜਾਂਦਾ ਵੀ ਤੁਹਾਡੀ ਬਾਰਟੈਂਡਰ ਦੀ ਜੋਬ ਹੈ ਜਾਂ ਕੁਛ ਇੱਦਾਂ, ਪਰ ਤੁਸੀਂ ਉੱਥੇ ਪਹੁੰਚੋ, ਬੇਸਮੈਂਟ 'ਚ ਆਫਿਸ ਹੈ।
ਹੂੰ ਹੂੰ।
ਅਤੇ ਬਹੁਤੀ ਵਾਰੀ ਤਾਂ ਮੈਂ ਮੁੜ ਕੇ ਬਾਹਰੋਂ ਹੀ ਮੁੜ ਕੇ ਆ ਗਈ।
ਅੱਛਾ।
ਹਾਂਜੀ, ਪਤਾ ਲੱਗ ਜਾਂਦਾ ਉੱਥੇ ਇਹ ਚੀਜ਼ਾਂ ਹੋ ਰਹੀਆਂ, ਪਰ ਪਹਿਲਾ ਤਜਰਬਾ ਮੇਰਾ ਉੱਦਾਂ ਦਾ ਨਹੀਂ ਸੀ।
ਹੂੰ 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 ਹੂੰ
ਮੈਂ ਚਲੀ ਗਈ, ਮੈਨੂੰ ਉੱਥੇ ਬਿਠਾਇਆ 3-4 ਵਾਰੀ, ਫਿਰ ਮੈਨੂੰ ਕਿਹਾ ਖਾਣਾ ਤੂੰ ਲੈ ਕੇ ਨਹੀਂ ਆਉਣਾ, ਮੈਂ ਤੈਨੂੰ ਖਾਣੇ 'ਤੇ ਲੈ ਕੇ ਜਾਣਾ।
ਹੂੰ
ਫਿਰ ਹੌਲੀ ਹੌਲੀ ਮੈਨੂੰ ਕਹਿਣਾ ਸ਼ੁਰੂ ਕੀਤਾ, ਤੂੰ ਆਫਿਸ ਲਈ ਕੱਪੜੇ ਨਾ ਇੱਦਾਂ ਦੇ ਪਾ ਕੇ ਆਉਣੇ, ਤੂੰ ਢੱਕ ਕੇ ਪੂਰੇ ਪਾ ਕੇ ਆਉਂਦੀ ਹੈ, ਆਫਿਸ 'ਚ ਨਹੀਂ ਇੱਦਾਂ ਦੇ ਚੱਲਦੇ, ਇੱਥੇ ਦਾ ਕਲਚਰ ਸਮਝੋ।
ਹੂੰ ਹੂੰ।
ਉਹ ਹੋਇਆ ਕਿ ਉਹ ਨੌਕਰੀ ਮੈਂ ਛੱਡਤੀ, ਮੇਰੀ ਫਰੈਂਡ ਉੱਥੇ ਲੱਗ ਗਈ ਅਤੇ ਉਹ ਪੁਲਿਸ ਕੇਸ ਕਰਕੇ ਨਿਕਲੀ ਉਸ ਬੰਦੇ 'ਤੇ।
ਅੱਛਾ।
ਹਾਂਜੀ, ਸੋ ਇਹ ਚੀਜ਼ਾਂ ਵੀ ਮੈਨੂੰ ਪਤਾ ਨਹੀਂ ਸੀ, ਮੈਂ ਉੱਥੇ ਨਿਕਲ ਗਈ ਟਾਈਮ ਨਾਲ ਵੀ ਨਹੀਂ ਮੈਨੂੰ ਨਹੀਂ ਕੰਫਰਟੇਬਲ ਲੱਗ ਰਿਹਾ ਮੇਰੇ ਲਈ, ਕਿਉਂਕਿ ਉਹੀ ਗੱਲ ਆਉਂਦੀ ਵੀ ਮੈਨੂੰ ਪਤਾ ਸੀ ਮੈਂ ਇੱਥੇ ਕਿਸ ਚੀਜ਼ ਲਈ ਆਈ ਹਾਂ।
ਹੂੰ
ਪਰ ਜਿਹੜੇ ਉੱਥੇ ਉਹ ਵਿਚਾਰੀ ਗਈ ਵੀ PR ਮਿਲ ਜੂਗੀ, ਚੱਲ ਜਿਵੇਂ ਵੀ ਹੈ, PR ਲਈ ਫਸੀ ਹੋਈ ਹਾਂ, ਕੰਟਰੈਕਟ ਕਰ ਲਿਆ ਉਸ ਬੰਦੇ ਨਾਲ।
ਹੂੰ ਹੂੰ
ਕੁਛ ਕੁੜੀਆਂ ਪੈ ਵੀ ਜਾਂਦੀਆਂ, ਕਿਉਂਕਿ ਖਰਚੇ ਕੁਛ ਵਧਾ ਲਏ ਜਾਂਦੇ ਆ, ਕੁਛ ਵੱਧ ਜਾਂਦੇ ਆ।
ਹੂੰ
ਉੱਥੇ ਜਾ ਕੇ ਘਰਦਿਆਂ ਨੂੰ ਦੱਸ ਨਹੀਂ ਸਕਦੇ ਕਿ ਆਹ ਹਾਲਾਤ ਹੋ ਗਏ ਆ, ਕਿਉਂਕਿ ਘਰਦਿਆਂ ਨੇ ਸਾਰੇ ਕਿਤੇ ਗਿਆ ਹੁੰਦਾ, ਬੱਚਾ ਸਾਡਾ ਬਾਹਰ ਗਿਆ।
ਹੂੰ ਹੂੰ
ਕੋਠੀ।
ਮੁੰਡੇ ਦੀ ਫਿਰ ਵੀ ਗੱਲ ਵੱਖਰੀ ਹੁੰਦੀ ਹੈ, ਕੁੜੀ ਨੂੰ ਇਸ 'ਚ ਖੂਨ 'ਚ ਹੁੰਦਾ ਵੀ ਜੇ ਹੁਣ ਆਪਦੇ ਸਹੁਰੇ ਘਰ ਵੀ ਜਾਊਗੀ ਤਾਂ ਕੋਈ ਗੱਲਬਾਤ ਹੁੰਦੀ ਹੈ, ਉਹ ਆਪਣੇ ਮਾਪਿਆਂ ਨੂੰ ਨਹੀਂ ਦੱਸਦੀ, ਹੈ ਨਾ?
ਨਹੀਂ ਦੱਸੇਗੀ। ਹਾਂਜੀ ਹਾਂਜੀ,
ਅਤੇ ਉੱਥੇ ਵੀ ਉਹਨਾਂ ਨੂੰ ਐਂ ਹੁੰਦਾ ਵੀ ਕਿਤੇ ਦੁਖੀ ਨਾ ਹੋਣ ਜਾਂ ਕੁਛ ਵੀ ਇਹੋ ਜਿਹੀਆਂ ਗੱਲਾਂ।
ਬਿਲਕੁਲ ਬਿਲਕੁਲ, ਹਾਂਜੀ।
ਕੰਮ ਜਿਹੜਾ ਹੈਗਾ ਉੱਥੇ ਖਾਸ ਤੌਰ 'ਤੇ ਕੁੜੀਆਂ ਜਿਹੜੀਆਂ ਉਹ ਰਾਤ ਬਰਾਤੇ ਉਹਨਾਂ ਨੂੰ ਕਰਨਾ ਔਖਾ ਹੁੰਦਾ, ਬਾਕੀ ਪੜ੍ਹਦੀਆਂ ਵੀ ਹੁੰਦੀਆਂ ਜਾਣ ਸਾਰ। ਪੈਸੇ ਪੂਰੇ ਹੋ ਜਾਂਦੇ ਆ ਇੰਨੇ ਕੁ ਵੀ ਉਹ ਆਪਦੇ ਜਿਹੜਾ ਪਹਿਲਾਂ ਕਰਜ਼ਾ ਲਿਆ ਹੁੰਦਾ ਉਹ ਪੂਰੇ ਕਰ ਦੇਣ ਅਤੇ ਅਗਲੀ ਫੀਸ ਲਈ ਜੋੜ ਲੈਣ ਅਤੇ ਖਾ ਲੈਣ ਢੰਗ ਦਾ?
ਭਾਅ ਜੀ, ਉਹਦਾ ਇੱਕ ਚੀਜ਼ ਹੈ, ਪੈਸੇ ਹੋ ਜਾਂਦੇ ਆ ਪੂਰੇ, ਐਡੀ ਗੱਲ ਨਹੀਂ ਹੈਗੀ।
ਹੂੰ ਹੂੰ
ਹੁਣ ਕੁਛ ਹਾਲਾਤ ਬਹੁਤ ਜ਼ਿਆਦਾ ਖਰਾਬ ਚੱਲ ਰਹੇ ਨੇ ਜਦੋਂ ਮੈਂ ਛੱਡ ਕੇ ਆਈ ਹਾਂ ਜਿਹੜੇ ਵੇਲੇ, ਪਰ ਜਿਹੜੇ ਵੇਲੇ ਮੈਂ ਗਈ ਸੀ ਜਾਂ ਉਸ ਤੋਂ ਸਾਲ ਬਾਅਦ ਵੀ ਕਹਿ ਲਓ, ਪੈਸੇ ਪੂਰੇ ਹੋ ਜਾਂਦੇ ਸੀ।
ਹੂੰ ਹੂੰ
ਪਰ ਮੇਰਾ ਸਵਾਲ ਹਮੇਸ਼ਾ ਇਹ ਰਹਿੰਦਾ ਵੀ ਕਿ ਇਹ ਪੈਸਾ ਕਮਾਉਣਾ ਜਿੱਦਾਂ ਤੁਸੀਂ ਕਮਾਇਆ ਉਹ ਵਰਥ ਸੀ?
ਹੂੰ
ਪੈਸਾ ਪੂਰਾ ਹੋ ਜਾਊਗਾ। ਮੈਂ ਵੀ ਕੀਤੀ ਹੈ, ਮੈਂ 48 48 ਘੰਟੇ ਕੰਮ ਕਰਦੀ ਰਹੀ ਹਾਂ, 48 ਘੰਟਿਆਂ ਬਾਅਦ ਘਰੇ ਸੌਣ ਆਉਂਦੀ ਸੀ। ਪਰ ਉਸ ਟਾਈਮ ਮੈਂ ਜਿਹੜਾ ਸਰੀਰ ਦਾ, ਸਿਹਤ ਦਾ ਨੁਕਸਾਨ ਕੀਤਾ, ਉਹ ਇੱਕ ਸਾਲ 'ਚ ਕੀਤਾ ਹੋਇਆ ਨੁਕਸਾਨ ਮੈਨੂੰ 6 ਸਾਲ ਭੁਗਤਣਾ ਪੈਣਾ।
ਹੂੰ ਹੂੰ
ਅੱਜ ਜੇ ਮੈਂ ਸਾਂਭਣਾ ਵੀ ਹੋਵੇ, ਆਪਣੀ ਆਪਣੀ ਸਿਹਤ ਨੂੰ ਸਾਂਭਣ 'ਤੇ ਲੱਗ ਜਾ ਤਾਂ ਉੱਥੇ ਇੰਨਾ ਸੌਖਾ ਨਹੀਂ ਹੈ ਜਿਹੜਾ ਸਾਨੂੰ ਲੱਗਦਾ ਵੀ Canada ਜਾਵਾਂਗੇ ਅਤੇ ਬਸ ਪੈਸੇ ਸਾਨੂੰ ਉੱਥੋਂ ਏਅਰਪੋਰਟ 'ਤੇ ਉਤਰਦਿਆਂ ਅਸੀਂ ਕਮਾਉਣ ਲੱਗ ਜਾਂਗੇ।
ਹੂੰ।